ਹਾਏ ਤੈਨੂੰ ਲੱਗਦੀ ਕਾਲੀ, ਪਰ ਮੇਰੀ ਲੈਲਾ ਕਾਲੀ ਨੀ। ਹਾਏ ਤੈਨੂੰ ਲੱਗਦੀ ਕਾਲੀ, ਪਰ ਮੇਰੀ ਲੈਲਾ ਕਾਲੀ ਨੀ। ਮੇਰੀ ਅੱਖ ਨਾਲ ਦੇਖ, ਤੇਰੀ ਅੱਖ ਦੇਖਣ ਵਾਲੀ ਨੀ। ਤੂੰ ਮੇਰੀ ਅੱਖ ਨਾਲ ਦੇਖ, ਤੇਰੀ ਅੱਖ ਦੇਖਣ ਵਾਲੀ ਨੀ। ਮੇਰੀ ਲੈਲਾ ਲੱਖਾਂ ਵਿੱਚੋਂ ਜਾਂਦੀ ਜੁਦੀ ਪਛਾਣੀ। ਹੋ ਮੇਰੀ ਲੈਲਾ ਲੱਖਾਂ ਵਿੱਚੋਂ ਜਾਂਦੀ ਜੁਦੀ ਪਛਾਣੀ। ਹੂਰਾਂ ਵਿੱਚੋਂ ਹੂਰ ਅਨੋਖੀ ਮੇਰੇ ਦਿਲ ਦੀ ਰਾਣੀ। ਹੂਰਾਂ ਵਿੱਚੋਂ ਹੂਰ ਅਨੋਖੀ ਮੇਰੇ ਦਿਲ ਦੀ ਰਾਣੀ। ਉਹਦੇ ਵਰਗੀ ਹੋਰ ਜਵਾਨੀ ਕਿਸੇ ਨੇ ਪਾਲੀ ਨੀ। ਹਾਏ ਤੈਨੂੰ ਲੱਗਦੀ ਕਾਲੀ, ਪਰ ਮੇਰੀ ਲੈਲਾ ਕਾਲੀ ਨੀ। ਮੇਰੀ ਅੱਖ ਨਾਲ ਦੇਖ, ਤੇਰੀ ਅੱਖ ਦੇਖਣ ਵਾਲੀ ਨੀ। ਜਿੱਥੇ ਜਾਵੇ ਲੱਗੇ ਧਰਤੀ ਨਾਲ ਹੁਸਨ ਦੇ ਰੰਗੀ। ਹੋ ਜਿੱਥੇ ਜਾਵੇ ਲੱਗੇ ਧਰਤੀ ਨਾਲ ਹੁਸਨ ਦੇ ਰੰਗੀ। ਬਣ ਜੇ ਪੱਥਰ ਪਾਣੀ ਉੱਥੇ ਜਿੱਥੋਂ ਦੀ ਉਹ ਲੰਘੀ। ਹਾਏ ਬਣ ਜੇ ਪੱਥਰ ਪਾਣੀ ਉੱਥੇ ਜਿੱਥੇ ਦੀ ਉਹ ਲੰਘੀ। ਉਹਦੇ ਵਰਗੀ ਸੂਰਤ ਕਿਧਰੋਂ, ਉਹਦੇ ਵਰਗੀ ਸੂਰਤ ਕਿਤਿਓਂ ਜਾਂਦੀ ਭਾਲੀ ਨੀ। ਮੇਰੀ ਅੱਖ ਨਾਲ ਦੇਖ, ਤੇਰੀ ਅੱਖ ਦੇਖਣ ਵਾਲੀ ਨੀ। ਹਾਏ ਤੈਨੂੰ ਲੱਗਦੀ ਕਾਲੀ, ਪਰ ਮੇਰੀ ਲੈਲਾ ਕਾਲੀ ਨੀ। ਲੈਲਾ ਦਾ ਹੀ ਦੇਖ ਕੇ ਮੁਖੜਾ ਫਟ ਜਿਗਰ ਦੇ ਸੀਵਾਂ।
ਹੋ ਲੈਲਾ ਦਾ ਹੀ ਦੇਖ ਕੇ ਮੁਖੜਾ ਫਟ ਜਿਗਰ ਦੇ ਸੀਵਾਂ, ਜੰਡੂ ਲਿੱਤਰਾਂ ਵਾਲਿਆ ਮੈਂ ਤਾਂ ਉਹਨੂੰ ਹੀ ਤੱਕ ਜੀਵਾਂ। ਜੰਡੂ ਲਿੱਤਰਾਂ ਵਾਲਿਆ ਮੈਂ ਤਾਂ ਉਹਨੂੰ ਹੀ ਤੱਕ ਜੀਵਾਂ। ਕਿਹੜਾ ਪਲ ਹੈ ਜਦ ਮੈਂ ਪਲਕਾਂ ਵਿੱਚ ਬਹਾਲੀ ਨੀ, ਤੈਨੂੰ ਲੱਗਦੀ ਕਾਲੀ ਪਰ ਮੇਰੀ ਲੈਲਾ ਕਾਲੀ ਨੀ। ਮੇਰੀ ਅੱਖ ਨਾਲ ਦੇਖ, ਤੇਰੀ ਅੱਖ ਦੇਖਣ ਵਾਲੀ ਨੀ।